ਚਲੋ ਵੀ ਆ ਰਹੇ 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 ਕਿਉਂਕਿ ਕੈਂਡੀਡੇਟ ਜਿਹੜੇ ਸੀਗੇ ਉਹਨਾਂ ਨੇ ਕਾਫੀ ਕਨਫਿਊਜ਼ਨ ਕ੍ਰੀਏਟ ਕਰਤੀ ਉਹ ਸ਼ਿਓਰ ਨਹੀਂ ਸੀਗੇ ਤੋਂ ਇਸ ਕਰਕੇ ਫਿਰ ਕਾਫੀ ਜ਼ਿਆਦਾ ਉਹਦੇ ਵਿੱਚ ਤਕਰਾਰਬਾਜ਼ੀ ਦੇ ਮਾਹੌਲ ਦੇ ਵਿੱਚ ਚੋਣ ਨਹੀਂ ਕਰਵਾਈ ਜਾ ਸਕੀ ਸੀ ਜੀ ਕਿਉਂਕਿ ਮਾਹੌਲ ਸਹੀ ਨਹੀਂ ਸੀਗਾ ਇਸ ਕਰਕੇ ਅੱਜ ਵੀ ਚੋਣ ਮੁਲਤਵੀ ਕਰ ਦਿੱਤੀ ਸਰ ਲੱਗਦਾ ਨਹੀਂ ਕਾਫੀ ਟਾਈਮ ਹੋ ਗਿਆ ਪ੍ਰਧਾਨਗੀ ਦੀ ਚੋਣ ਨੂੰ ਵੀ ਹੁਣ ਹੋ ਜਾਣੀ ਚਾਹੀਦੀ ਸੀ ਨਹੀਂ ਤੋਂ ਹੁਣ ਦੇਖੋ ਇਹ ਮੈਂਬਰਾਂ ਨੇ ਡਿਸਾਈਡ ਕਰਨਾ ਹੈ ਜੀ ਉਹਨਾਂ ਨੇ ਹਨਾ ਜੇ ਕੋਈ ਉਹ ਕਨਫਿਊਜ਼ਨ ਕ੍ਰੀਏਟ ਕਰਨਗੇ ਬੜੇ ਕਿਉਂਕਿ ਕਿ ਨਿਯਮ ਬੜੇ ਕਲੀਅਰ ਹੈਗੇ ਆ ਸੋ ਸਾਰਾ ਕੁਝ ਨੀਮਾ ਮੁਤਾਬਕ ਹੁੰਦਾ ਹੈਗਾ ਸੋ ਜਦੋਂ ਅਸੀਂ ਦਾ ਜਿਹੜੇ ਆਫੀਸਰਸ ਹੈਗੇ ਆ ਮੈਨੂੰ ਜਿਵੇਂ ਅੱਜ ਕਨਵੀਨਰ ਲਗਾਇਆ ਗਿਆ ਹੈਗਾ ਸੋ ਕਨਵੀਨਰ ਨੇ ਰੂਲਾ ਮੁਤਾਬਕ ਚੱਲਣਾ ਹੁੰਦਾ ਤੇ ਚੋਣ ਹਰ ਇੱਕ ਨੀਮਕ ਆਈ ਦੇ ਮੁਤਾਬਕ ਹੋਣੀ ਚਾਹੀਦੀ ਹੈ ਸਰ ਇਸ ਦਾ ਉਹ ਉਹਦੇ ਵਿੱਚ ਕੋਈ ਆਬਸਟ੍ਰਕਸ਼ਨ ਆਂਦੀ ਹੈ ਤਾਂ ਫਿਰ ਉਹ ਉਸ ਨੂੰ ਕੈਨਸਲ ਕਰਨ ਤੋਂ ਇਲਾਵਾ ਕੋਈ ਤਰੀਕ ਪਿਛਲੀ ਤਰੀਕ ਸੀ ਜਿਹੜੀ ਪਹਿਲਾਂ ਚੋਣ ਹੋਣੀ ਸੀ ਉਦੋਂ ਵੀ ਸੱਤ ਇੱਕ ਪਾਸੇ ਅੱਜ ਵੀ ਸਵੇਰੇ ਫੋਟੋ ਖਿਚਾ ਕੇ ਗਿਆ ਉਹ ਕਹਿੰਦੇ ਸੱਤ ਇੱਕ ਪਾਸੇ ਮੇਂ ਦੀ ਅੰਦਰ ਉਹਨਾਂ ਦਾ ਕੋਈ ਕਨਫਿਊਜ਼ਨ ਸੀਗੀ ਉਹ ਅੰਦਰ ਨਹੀਂ ਹੋ ਪਾਇਆ ਹੈਗਾ ਸੋ ਨਹੀਂ ਹੋ ਪਾਇਆ ਇਸ ਦਾ ਕੋਈ ਹੋਰ ਹੱਲ ਨਹੀਂ ਹੋ ਸਕਦਾ ਜੀ ਹੋਰ ਹੱਲ ਮੈਂ ਤਾਂ ਕੁਝ ਨਹੀਂ ਕਰ ਸਕਦਾ ਜੀ ਮੈਨੂੰ ਤਾਂ ਉਹਨ ਕਰਮੀਨਰ ਲਗਾਇਆ ਗਿਆ ਮੈਂ ਇਲੈਕਸ਼ਨ ਕਰਵਾਉਣ ਆਇਆ ਹਾਂ ਸੋ ਇਲੈਕਸ਼ਨ ਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਨਿਯਮੇ ਕਾਇਦੇ ਮੁਤਾਬਕ ਹੋਣੀ ਹੈ ਤੇ ਉਹ ਨਹੀਂ ਜੇ ਪੂਰੇ ਹੋਣਗੇ ਤਾਂ ਕੈਨਸਲ ਹੀ ਕੀਤੀ ਜਾਵੇ ਸੋ ਅਗਲੀ ਵਾਰੀ ਜਦ ਦੁਬਾਰਾ ਫਿਰ ਡੇਟ ਫਿਕਸ ਹੋ ਜੇਗੀ ਨਾ ਫਿਰ ਦੁਬਾਰਾ ਥੈਂਕ ਯੂ